ਅਸੀਂ ਪਤੀਲਾ ਅਹ, ਚੁੱਲ੍ਹੇ ਦੇ ਉੱਤੇ ਰੱਖਦੇ ਹਾਂ, ਚੁੱਕ ਕੇ ਥੱਲੇ ਰੱਖ ਦਿੰਦੇ ਸੀ। ਮੈਨੂੰ ਤੇ ਬਾਹੋਂ ਫੜ ਕੇ ਕਿੰਨੀ ਜ਼ੋਰ ਦੀ ਧੱਕਾ ਮਾਰਿਆ ਸਗੋਂ ਭਾਬੀ ਨੇ ਮੈਨੂੰ।
ਪਰ ਇੱਥੇ ਅੰਜੂ ਵੀ ਗਲਤ ਹੈਗੀ ਆ। ਪਰ ਮੈਨੂੰ ਇਹੋ ਜਿਹੀਆਂ ਗੱਲਾਂ ਤੇ ਦੱਸੀਆਂ ਨਹੀਂ ਕੋਈ ਇਹੋ ਜਿਹੀ।
ਫੇਰ ਹੁਣ ਤੇ ਬੇਟੇ ਦੋਨੋਂ ਸਾਈਡ ਦੀ ਗੱਲ ਸੁਣੋ ਨਾ, ਫੇਰ ਪਤਾ ਲੱਗਦਾ, ਇੱਕ ਸਾਈਡ ਦੀ ਗੱਲ ਨਹੀਂ। ਫਿਰ ਹੋਰ ਗੱਲ ਸੁਣ, ਮੈਂ ਗਈ ਸੀ ਨਾ ਪਾਠ ਤੇ, ਉਹਨਾਂ ਨੇ ਬੁਟੀਕ ਦਾ ਉਦਘਾਟਨ ਕੀਤਾ ਸੀ ਤੇ ਪਾਠ ਕਰਵਾਇਆ ਸੀ ਉਹਨਾਂ ਨੇ ਸੁਖਮਨੀ ਸਾਹਿਬ ਦਾ। ਮੈਂ ਨਾ ਉੱਥੋਂ ਸੂਟ ਲਿਆਂਦੇ, ਮੈਂ ਕਿਹਾ ਚੱਲ ਇਹਨਾਂ ਨੂੰ ਵੀ ਇਹਨਾਂ ਕੁ- ਕੁੜੀਆਂ ਵਾਸਤੇ ਵੀ ਸੂਟ ਲੈ ਜਾਵਾਂ, ਚਾਚੀ ਤੇਰੀ ਵਾਸਤੇ ਵੀ ਲਿਆ। ਮੈਂ ਚਾਰ ਸੂਟ ਲਿਆਂਦੇ। ਇਹਨਾਂ ਨੇ ਸਗੋਂ ਗੁੱਸਾ ਕਰਕੇ ਉੱਪਰ ਬੈਠੀਆਂ ਹੋਈਆਂ ਸੀ। ਮੈਂ ਫੇਰ ਵੀ ਮਨਮੀਤ ਨੂੰ ਭੇਜਿਆ, ਮੈਂ ਕਿਹਾ ਮਨਮੀਤ ਜਾ ਚਾਚੀ ਉਹਨਾਂ ਨੂੰ ਬੁਲਾ ਕੇ ਲਿਆ। ਕੁੜੀ ਬੂਹਾ ਖੜਕਾਉਂਦੀ ਰਹੀ, ਉਹਨਾਂ ਨੇ ਬੂਹਾ ਨਹੀਂ ਖੋਲਿਆ। ਫਿਰ ਮੈਂ ਸੀਮਾ ਨੂੰ ਭੇਜਿਆ, ਮੈਂ ਕਿਹਾ ਸੀਮਾ ਤੂੰ ਜਾ। ਸੀਮਾ ਗਈ ਆ, ਫੇਰ ਉਹਨਾਂ ਨੇ ਬੂਹਾ ਖੋਲਿਆ ਤੇ ਉਹਨਾਂ ਨੂੰ ਥੱਲੇ ਲਿਆਂਦਾ। ਉਹਨਾਂ ਨੇ ਸੂਟ ਲੈਣ ਤੋਂ ਨਾ ਕਰ ਦਿੱਤੀ। ਅੰਜੂ ਦੀ ਬਹਿਸਬਾਜ਼ੀ ਇਹ ਸੀ ਵੀ ਮੈਂ ਸੂਟ ਲੈਣਾ ਤੇ ਸੀਮਾ ਵਾਲਾ ਲੈਣਾ, ਨਹੀਂ ਤੇ ਮੈਂ ਨਹੀਂ ਲੈਣਾ। ਭੁਆ ਕੇ ਸੂਟ ਇੱਥੇ ਮਾਰਿਆ, ਚੁੱਕ ਕੇ ਸੂਟ ਸੁੱਟ ਗਈਆਂ। ਦੱਸ ਕੀ ਗੱਲ ਹੈ? ਉਹਨਾਂ ਦੀ ਕੋਈ ਗਲਤੀ ਨਹੀਂ ਹੈ। ਮਿੰਟ ਕੁ ਮਗਰੋਂ ਅਸੀਂ ਅਲੱਗ ਰੋਟੀ ਪਕਾਣੀ। ਤੇਰੀ ਚਾਚੀ ਨੇ ਤਾਂ ਪੂਰਾ ਜ਼ੋਰ ਲਾ ਕੇ ਇਹੀ ਗੱਲ ਕਹੀ ਹੈ ਵੀ ਅਸੀਂ ਰੋਟੀ ਵੱਖਰੀ ਪਕਾਣੀ। ਰਿੰਕਪਾਲ ਨੇ ਇੱਕ ਵਾਰੀ ਨਹੀਂ ਕਿਹਾ ਵੀ ਮੰਮਾ ਤੁਸੀਂ ਗਲਤ ਹੋ।
ਹੁਣ ਤੇ ਮੈਨੂੰ ਇੱਥੋਂ ਤੱਕ ਲੱਗਣ ਦਿਆ ਵਾ ਵੀ ਮਨਮੀਤ ਦਾ ਇੱਥੇ ਰਿਸ਼ਤਾ ਨਹੀਂ ਹੋਣਾ, ਕਿਉਂਕਿ ਸਾਰੀ ਜਿਹੜੀ ਹੈਗੀ ਆ ਨਾ ਵਿਚੋਲਗਿਰੀ, ਉਹ ਰਿੰਕੂ ਭਾਜੀ ਦੀ ਆ। ਤੇ ਹੁਣ ਚਾਚੀ ਕਹਿ ਕੇ ਰਿੰਕੂ ਭਾਜੀ ਕੋ ਵੇਖਿਆ ਨਾ ਕਰਵਾਉਣਗੇ, ਨਾ ਕਰਵਾਉਣਗੇ ਨਾ ਤੇ ਫੇਰ ਗੱਲ ਕਰਿਓ।
ਹਾਂ ਬਿਲਕੁਲ ਬਿਲਕੁਲ ਹੋਣਾ, ਵੇਖੀ ਤੂੰ ਇਸ ਤਰ੍ਹਾਂ ਹੀ ਹੋਣਾ।
ਉਹ ਨਹੀਂ ਮੰਮੀ, ਨਾ ਕਿਉਂ ਕਰਵਾਉਣੀ ਆ? ਕੋਈ ਨਹੀਂ, ਮੈਂ ਕਵਾਂਗਾ ਰਿੰਕੂ ਨਾਲ, ਕਰੂੰਗਾ ਗੱਲ ਸਾਰੀ ਮੈਂ।
ਕਿੰਨੇ ਦਿਨ ਹੋ ਗਿਆ, ਇਹਨਾਂ ਦਾ ਕੋਈ ਫਰਜ਼ ਨਹੀਂ ਬਣਦਾ ਰਿੰਕੂ ਭਾਜੀ ਦਾ ਵੀ ਉਹਨਾਂ ਨੂੰ ਫੋਨ ਕਰਨ, ਕਿੱਦਾਂ ਆਉਣਾ ਵਾ, ਕੀ ਗੱਲ ਅੱਗੇ ਤੋਰੀਏ ਕਿ ਨਾ ਤੋਰੀਏ। ਅਸੀਂ ਨਹੀਂ ਤੇ ਅੱਗੇ ਕਿਤੇ ਵੇਖੀਏ, ਪਰ ਨਹੀਂ, ਉਹ ਤੇ ਚੁੱਪ ਕਰਕੇ ਬੈਠੇ ਆ। ਪਰ ਇੱਥੇ ਨਾ ਹੀ ਹੋਣੀ ਚਾਹੀਦੀ।
ਚਲੋ ਕੋਈ ਨਾ, ਉਹਨਾਂ ਨੇ ਰਿੰਕੂ ਨੇ ਥੱਲੇ, ਮੈਂ ਗੱਲ ਕਰ ਲੈਣਾ।
ਨਾਲੇ ਲੱਗੀ ਮੇਰੀ ਇੱਕ ਗੱਲ ਸੁਣ ਲਾ, ਕੁੜੀ ਦਾ ਇੱਥੇ ਹੋ ਜਾਵੇ ਜਿੱਥੇ ਮਰਜ਼ੀ ਹੋਵੇ, ਕੁੜੀ ਦੇ ਵਿਆਹ 'ਚ ਇੱਕ ਰੁਪਈਆ ਵੀ ਰਿੰਕਪਾਲ ਕੋਲੋਂ ਜੇ ਤੂੰ ਲਿਆ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋਏਗਾ। ਅਸੀਂ ਜਿੱਦਾਂ ਮਰਜ਼ੀ ਭਾਵੇਂ ਅਸੀਂ ਤਿੰਨੀ ਕੱਪੜੀ ਕੁ- ਕੁੜੀ ਤੋਰਦੀ ਏ, ਮਗਰ ਕੋਈ ਆਸਾਨ ਨਹੀਂ ਇਹਨਾਂ ਦਾ ਲੈਣਾ, ਕਿਉਂਕਿ ਬਾਰ-ਬਾਰ ਤੇਰੀ ਚਾਚੀ ਇਹ ਗੱਲ ਸਾਨੂੰ ਮੈਨੂੰ ਚਤਾਉਂਦੀ ਹੈ ਕਿ ਰਿੰਕੂ ਕਰਦਾ ਜੋ ਕਰਦਾ ਰਿੰਕੂ ਕਰਦਾ। ਤੂੰ ਤਾਂ ਵੱਖਰੇ ਹੋਣ ਨੂੰ ਨਹੀਂ ਕਹਿੰਦੀ ਹੈਗੀ ਕਿਉਂਕਿ ਤੂੰ ਆਪਣੀ ਕੁੜੀ ਵਿਆਹਣੀ ਰਿੰਕੂ ਦੇ ਸਿਰ ਤੇ। ਤੇ ਲੱਕੀ ਬਿਲਕੁਲ ਨਹੀਂ ਇਹ ਕੰਮ ਹੋਣਾ ਚਾਹੀਦਾ, ਮੈਂ ਤੈਨੂੰ ਦੱਸਦਾ ਹੀ ਹੁਣ।
ਕੋਈ ਨਹੀਂ ਮੰਮੀ, ਜਿਸ ਤਰ੍ਹਾਂ ਦਾ ਵੀ ਕਰਾਂਗੇ ਆਪਾਂ ਖੁਦ ਕਰਾਂਗੇ ਵਿਆਹ, ਇਹ ਥੋੜਾ ਗੱਲ ਹੈਗੀ ਆ।
ਹਾਂ, ਬਿਲਕੁਲ।
ਜਦੋਂ ਗਹਿਣਾ ਇਕੱਠਾ ਸਾਡਾ ਬਣਿਆ ਮੇਨ ਤੇ ਉਹਦਾ ਹੀ ਖਰਚ ਹੁੰਦਾ ਵਾ, ਤੇ ਬਾਕੀ ਕੱਪੜਾ ਵਾ ਉਹ ਥੋੜਾ ਜਿਹਾ ਨਾ ਵਧੀਆ ਬਣਾਵਾਂਗੇ, ਮੀਡੀਅਮ ਜਿਹਾ ਬਣਾ ਲਾਂਗੇ, ਜਿੰਨਾ ਕਿ ਸਾਡਾ ਹੱਥ ਵੱਲਦਾ ਚੱਲਦਾ ਹੈ।
ਨਹੀਂ ਸੀਮਾ, ਕੱਪੜਾ ਤੇ ਵਧੀਆ ਬਣਾਵਾਂਗੇ, ਜਿਹੜੀ ਆਪਾਂ ਗੱਡੀ ਸੋਚਿਆ ਸੀ ਨਾ ਮੋਟਰਸਾਈਕਲ ਦੇਣਾ, ਉਹ ਨਹੀਂ ਦੇਵਾਂਗੇ ਆਪਾਂ।
ਕੋਈ ਗੱਲ ਨਹੀਂ, ਬਾਕੀ ਪੁੱਤਰ ਸ਼ਰੀਕ ਸ਼ਰੀਕ ਹੀ ਹੁੰਦੇ ਨੇ, ਪਰ ਜਿੰਨਾ ਮਰਜ਼ੀ ਤੁਸੀਂ ਕੋਸ਼ਿਸ਼ ਕਰ ਲਓ ਕਿ ਆਪਣੇ ਬਣ ਜਾਣ, ਕੋਈ ਆਪਣਾ ਨਹੀਂ ਉਹ ਬਣਦਾ।
ਹੁਣ ਤੇ ਨਹੀਂ ਨਾ ਮੇਰੇ ਨਾਲ ਕੋਈ ਨਾਰਾਜ਼ਗੀ?
ਹਾਂ,
ਮੈਂ ਕਰਾਂ ਜਾ ਕੇ ਰਸੋਈ 'ਚ ਕੰਮ, ਐਵੇਂ ਬਾ ਖਾਮ ਖਾਮ ਮੇਰੇ ਤੇ ਬੋਲਣ ਦੇ ਆ।
ਥੋੜਾ ਸੋਚ ਸਮਝ ਕੇ ਗੱਲ ਕਰੀਦੀ ਹੁੰਦੀ ਹੈ, ਇੱਕਦਮ ਨਹੀਂ ਦੁਆਲੇ ਹੋ ਜਾਈਦਾ, ਥੋੜਾ ਦਿਮਾਗ ਨਾਲ ਸੋਚੀਦਾ ਹੁੰਦਾ।
ਮਨਮੀਤ, ਦੋ ਮਿੰਟ ਆਪਣੀ ਭਾਬੀ ਕੋਲ ਜਾਈਂ।
ਮੰਮੀ, ਮੈਂ ਸੋਚਦਾ ਪਿਆ ਵਾਂ ਕਿ ਰਿੰਕੂ ਕੋਲ ਮੈਂ ਪੈਸੇ ਮੰਗ ਹੀ ਲਵਾਂ ਜਿਹੜੇ ਦਿੱਤੇ ਸੀ ਨਾ ਆਪਾਂ ਰਿੰਗ ਵਾਸਤੇ।
ਹਾਂ ਹਾਂ ਹਾਂ।
ਕਿੰਨੇ ਦਿਨ ਹੋ ਗਏ ਉਹਨੇ ਨਾਂ ਤੱਕ ਨਹੀਂ ਲਿਆ। ਤੇ ਮੰਮੀ ਸਹੀ ਗੱਲ ਆ, ਸੀਮਾ ਦੀ ਕੀ ਪਤਾ ਰਿਸ਼ਤਾ ਕਰਾਵੇ ਕਿ ਨਾ ਕਰਾਵੇ।
ਮੈਨੂੰ ਤੇ ਵੈਸੇ ਨਾ ਸੀਮਾ ਦੀ ਗੱਲ ਬਿਲਕੁਲ ਠੀਕ ਲੱਗਦੀ ਪਈ ਹੈ, ਬਿਲਕੁਲ ਠੀਕ ਲੱਗਦੀ ਪਈ ਵੀ ਮੈਨੂੰ ਵੀ ਉਮੀਦ ਨਹੀਂ ਹੈਗੀ। ਬਾਕੀ ਤੂੰ ਕੋਈ ਨਹੀਂ, ਤੂੰ ਆਪਣੇ ਪੈਸੇ ਮੰਗਣੇ ਆ, ਤੂੰ ਮੰਗ ਲੈ।
ਆਹੋ, ਤੇ ਮੈਂ ਮੰਗ ਲੈਣੇ ਆ।
ਹਾਂ।
ਤੇ ਬਾਕੀ ਵਾਕੀ ਮੰਮੀ ਉਹਨੇ ਇੱਕ ਵਾਰੀ ਨਹੀਂ ਕਿਹਾ ਕਿ ਮੁੰਡੇ ਵਾਲਿਆਂ ਦਾ ਫੋਨ ਆਇਆ ਜਾਂ ਕੋਈ ਗੱਲ ਤੋਰੀਏ। ਉਹ ਵਾਕਿਆ ਨੇ ਫੋਨ ਕਰਕੇ ਸਿੱਧਾ ਮੈਨੂੰ ਸੱਦਿਆ ਤੇ ਚਾਚੀ ਕਲਪ ਕਲਪ ਕੇ ਬੋਲਦੀ ਪਈ ਸੀ, ਤੇਰੀ ਮੰਮੀ ਨੇ ਆਹ ਕਰਤਾ, ਉਹ ਕਰਤਾ।
ਹੂੰ। ਮੇਰੀ ਗੱਲ ਸੁਣ ਲੱਕੀ, ਚਾਚੀ ਇਦਾਂ ਹੀ ਬੋਲਦੀ ਹੈ, ਉਹਦੀ ਨਾ ਬੋਲੀ 'ਚ ਬੜਾ ਫਰਕ ਆਇਆ। ਮੈਂ ਸਿਰਫ ਔਰ ਸਿਰਫ ਆਪਣੇ ਵੱਡੇ ਹੋਣ ਕਰਕੇ ਵੀ ਮੈਂ ਬੋਲ ਪਈ ਨਾ ਤੇ ਕੰਮ ਸਾਰਾ ਖਰਾਬ ਹੋ ਜਾਣਾ। ਮੈਂ ਲਿਹਾਜ਼ ਕਰਦੀ ਪਈ ਉਹ, ਤੇ ਜਿਸ ਦਿਨ ਮੈਂ ਬੋਲ ਪਈ ਨਾ ਉਸ ਦਿਨ ਕੰਮ ਬਹੁਤ ਖਰਾਬ ਹੋਣਾ ਈ। ਇਸ ਕਰਕੇ ਨਾ ਕੋਸ਼ਿਸ਼ ਕਰੋ ਕਿ ਜਿੱਦਾਂ ਵੀ ਫੈਸਲਾ ਹੁੰਦਾ ਨਾ, ਜੋ ਵੀ ਹੁੰਦਾ ਨਾ, ਬੈਠ ਕੇ ਪਿਆਰ ਦੇ ਨਾਲ, ਵੱਖਰੇ ਹੋਣਾ ਵੱਖਰੇ ਹੋ ਜਾਓ, ਮਗਰ ਜੋ ਵੀ ਕਰਨਾ ਨਾ ਪਿਆਰ ਨਾਲ ਕਰ ਲਓ, ਕਿਉਂਕਿ ਆਂਢ ਗੁਆਂਢ ਦੇ ਵਿੱਚ ਸਾਡੀ ਬੜੀ ਇੱਜ਼ਤ ਬਣੀ ਆ, ਇੱਜ਼ਤ ਨਾ ਸਾਡੀ ਖਰਾਬ ਹੋ ਜੇ।
ਪਿਆਰ ਕਿੱਥੇ ਮੰਮੀ ਰਹਿ ਗਿਆ, ਕਿੰਨੀਆਂ ਗੱਲਾਂ ਹੋ ਗਈਆਂ ਘਰ ਦੇ ਵਿੱਚ।
ਉਹ ਚੱਲ ਨਹੀਂ ਰਹਿ ਗਿਆ ਨਾ, ਬਾਹਰ ਤੇ ਕਿਸੇ ਨੂੰ ਨਹੀਂ ਨਾ ਪਤਾ ਵੀ ਸਾਡੇ ਘਰ ਦੇ ਅੰਦਰ ਕੀ ਹੁੰਦਾ ਪਿਆ, ਤੇ ਪਤਾ ਲੱਗਣਾ ਵੀ ਨਹੀਂ ਚਾਹੀਦਾ ਬਾਹਰ।
ਚਲੋ ਠੀਕ ਆ ਮੰਮਾ, ਕੋਈ ਨਹੀਂ, ਕਰਦਾ ਗੱਲ ਮੈਂ, ਮੰਗਦਾ ਪੈਸੇ ਆਪਣੇ। ਆਪਣੇ ਹੀ ਮੰਗਣੇ ਆ, ਮੈਨੂੰ ਕਾਹਦੀ ਸ਼ਰਮ ਵਿੱਚ।
ਹਾਂ, ਮੰਗ ਲਾ ਤੂੰ। ਹੂੰ ਹੂੰ।
ਅੰਜੂ, ਓ ਅੰਜੂ।
ਹਾਂਜੀ।
ਚੱਲ ਬਈ ਜਲਦੀ ਕਰ, ਨਾਸ਼ਤਾ ਬਣਾ ਦੇ ਤੇ ਮੈਂ ਡਿਊਟੀ ਲਈ ਲੇਟ ਹੁੰਦਾ ਤੇ ਮੈਂ ਜਾਣਾ ਹੀ ਡਿਊਟੀ ਤੇ।
ਨਾਸ਼ਤਾ ਕਾਹਤੇ ਬਣਾਉਣਾ? ਸਿਲੰਡਰ ਤਾਂ ਕੱਲ੍ਹ ਦਾ ਖਤਮ ਹੋਇਆ ਆ। ਏਦਾਂ ਕਰੋ, ਮੈਨੂੰ ਚੁੱਲ੍ਹਾ ਬਣਾ ਲੈਂਦੀ ਉੱਪਰ ਮੈਂ, ਜਾਂ ਲੱਕੜਾਂ ਲਿਆ ਦਿਓ ਜਾਂ ਪਾਥੀਆਂ ਲਿਆ ਦਿਓ, ਅੱਗ ਬਾਲ ਕੇ ਤੇ ਨਾਸ਼ਤਾ ਬਣਾ ਦਿੰਦੀ ਆ।
ਤੂੰ ਕਿਉਂ ਐਵੇਂ ਗੱਲਾਂ ਕਰੀ ਜਾਂਦੀ ਆ? ਥੱਲੇ ਜਾ ਤੂੰ, ਥੱਲੇ ਨਾਸ਼ਤਾ ਬਣਾ ਲਿਆ।
ਥੱਲੇ ਜਾਵਾਂ ਮੈਂ?
ਹਾਂ, ਹੋਰ ਕਿਹਨੇ ਜਾਣਾ ਵਾ?
ਥੱਲੇ ਮੈਂ ਚੱਲ ਗਈ ਨਾ ਤਾਂ ਸੀਮਾ ਮੈਡਮ ਨੇ ਨਾਲ ਲੜਨਾ ਹੀ ਮੇਰੇ ਨਾਲ, ਤੇ ਫਿਰ ਤੁਸੀਂ ਮੇਰੀ ਗਲਤੀ ਕੱਢਣੀ ਆ। ਮੈਂ ਨਹੀਂ ਥੱਲੇ ਜਾਣਾ, ਤੇ ਤੁਸੀਂ ਮੈਨੂੰ ਸਮਾਨ ਲਿਆ ਦਿਓ, ਲੱਕੜਾਂ ਲਿਆ ਦਿਓ, ਬਾਲਣ ਬੁਲਣ ਲਿਆ ਦਿਓ ਤੇ ਮੈਂ ਉੱਪਰ ਅੱਗ ਬਾਲ ਲੈਂਦੀ ਆ।
ਉਹ ਨਹੀਂ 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 ਗੱਲ ਹੁੰਦੀ, ਤੂੰ ਤੂੰ ਐਵੇਂ ਨਾ ਗੱਲਾਂ ਬਣਾਈ ਜਾ, ਬਣਾ ਲੈ। ਮੈਂ ਲੱਕੀ ਨਾਲ ਮੇਰੀ ਸਾਰੀ ਗੱਲ ਹੋਈ ਆ, ਲੱਕੀ ਭਰਾ ਵਾ ਮੇਰਾ, ਮੇਰੀ ਗੱਲ ਸਾਰੀ ਹੋਈ ਲੱਕੀ ਨਾਲ। ਤੇ ਤੂੰ ਜਾ, ਤੂੰ ਥੱਲੋਂ ਬਣਾ ਲਿਆ, ਐਵੇਂ ਕਲੇਸ਼ ਵਾਲੀ ਗੱਲ ਨਾ ਕਰਿਆ ਕਰ। ਜਾ ਥੱਲੋਂ ਨਾਸ਼ਤਾ ਬਣਾ ਕੇ ਲਿਆ, ਮੈਂ ਲੇਟ ਹੁੰਦਿਆ ਵਾ।
ਨੇ ਫੇਰ ਗਿਆ ਤਾਂ ਨਾ ਕਲੇਸ਼ ਤੂੰ ਹੀ ਕਰਦੀ ਆ।
ਉਹ ਤੂੰ ਨਹੀਂ ਕਰਦੀ, ਕਿਸੇ ਨਾ ਕਿਸੇ ਨਾਲ ਵਜ੍ਹਾ ਹੁੰਦਾ ਤਾਂ ਹੈਗਾ ਹੀ ਆ।
ਤੇ ਫਿਰ ਮੈਂ ਉਹੀ ਤਾਂ ਤੁਹਾਨੂੰ ਕਹਿੰਦੀ ਆ, ਥੱਲੇ ਚੱਲ ਗਈ ਨਾ ਤੇ ਫੇਰ ਕਲੇਸ਼ ਹੋ ਜਾਣਾ ਤੇ ਨਾ ਫੇਰ ਮੇਰਾ ਲੱਗ ਜਾਣਾ ਆ।
ਉਹ ਤੂੰ ਚੁੱਪ ਰਹੀਂ, ਤੂੰ ਕੁਛ ਨਹੀਂ, ਬਸ ਆਪਣਾ ਕੰਮ ਕਰ ਆਈ ਤੇ ਬਸ ਆ ਜੀ, ਤੂੰ ਬੋਲੀ ਨਾ, ਕੋਈ ਗੱਲ ਹੀ ਨਾ ਕਰੀ ਤੂੰ। ਉਦੋਂ ਦੀ ਗੱਲ ਨਾ ਸਾਰੀ ਲੱਕੀ ਨਾਲ ਮੈਂ ਗੱਲ ਕਰ ਲਈ ਆ, ਲੱਕੀ ਨੇ ਵੀ ਥੱਲੇ ਸੀਮਾ ਭਾਬੀ ਨੂੰ ਸਮਝਾਤਾ ਹੋਣਾ ਵਾ। ਕੋਈ ਗੱਲ ਨਹੀਂ, ਤੂੰ ਜਾ।
ਤੁਹਾਡੇ ਕਹਿਣ ਤੇ ਮੈਂ ਚੱਲ ਜਾਂਦੀ ਆ, ਜੇ ਕੋਈ ਗੱਲਬਾਤ ਹੋ ਗਈ ਨਾ ਤੇ ਮੇਰਾ ਨਹੀਂ ਨਾਂ ਲਾਉਣਾ ਬਾਅਦ ਵਿੱਚ।
ਉਹ ਕੁਛ ਨਹੀਂ ਹੁੰਦਾ, ਤੂੰ ਬਣਾ ਕੇ ਤੇ ਲਿਆ।
ਮੇਰੀ ਨਹੀਂ ਗਲਤੀ ਕੱਢਣੀ ਫਿਰ ਤੁਸੀਂ।
ਕੁਛ ਨਹੀਂ, ਤੂੰ ਜਲਦੀ ਕਰ, ਮੈਂ ਲੇਟ ਹੁੰਦਾ ਈ।
ਸੱਚ ਮੈਨੂੰ ਯਾਦ ਆ ਗਿਆ, ਹੁਣ ਤੇ ਨਾਸ਼ਤਾ ਬਣਾ ਲੂੰਗੀ ਤੇ ਦੁਪਹਿਰੇ ਕਿੱਥੇ ਜਾਣਾ ਮੈਂ? ਦੁਪਹਿਰੇ ਕਿੱਥੇ ਨਾਸ਼ਤਾ ਬਣਾਉਣਾ ਆ?
ਉਹ ਦੁਪਹਿਰ ਤੱਕ ਕੋਈ ਨਾ ਕੋਈ ਮੈਂ ਕਰ ਦੂੰਗਾ ਅਰੇਂਜਮੈਂਟ, ਤੂੰ ਹੁਣ ਤਾਂ ਬਣਾ ਕੇ ਲਿਆ।
ਦੁਪਹਿਰ ਤੱਕ ਨਹੀਂ, ਹੁਣ ਇੱਕ ਵਾਰੀ ਨਾਸ਼ਤਾ ਬਣਾ ਲਈ, ਦੁਪਹਿਰ ਤੋਂ ਪਹਿਲੋਂ ਪਹਿਲੋਂ ਅਰੇਂਜਮੈਂਟ ਕਰਨਾ ਪੈਣਾ। ਤੁਹਾਨੂੰ ਨਹੀਂ ਪਤਾ, ਤੁਹਾਡੀ ਮਾਂ ਨੇ ਤੇ ਸਾਢੇ ਬਾਰਾਂ ਜਦੋਂ ਖਾਣਾ ਉਦੋਂ ਹੀ ਰੋਟੀ ਮੰਗਣ ਲੱਗ ਪੈਣੀ ਆ, ਤੇ ਮੈਂ ਕਿੱਥੋਂ ਬਾਅਦ ਚੋਂ ਰੋਟੀ ਬਣਾ ਕੇ ਦੇਣੀ ਆ? ਜੇ ਨਹੀਂ ਸਿਲੰਡਰ ਦਾ ਇੰਤਜ਼ਾਮ ਹੁੰਦਾ ਨਾ ਤੇ ਮੈਨੂੰ ਬਾਲਣ ਲਿਆ ਦਿਓ, ਆ ਪਾਥੀਆਂ ਬੂਥੀਆਂ ਲਾ ਦਿਓ ਤੇ ਮੈਂ ਉੱਪਰ ਕੋਠੇ ਤੇ ਬਾਲ ਲੈਣੀ ਆ ਤੇ ਉੱਥੇ ਬਣਾ ਦੂੰਗੀ ਰੋਟੀ।
ਕਿਉਂ ਖਾਮ ਖਾਈ ਗੱਲ ਵਧਾਈ ਜਾਨੀ ਆ? ਉਹ ਮੈਂ ਡਿਊਟੀ ਤੇ ਜਾਵਾਂ, ਡਿਊਟੀ ਸਾਂਭਾਂਗੇ, ਘਰ ਦੀ ਖਿੱਚ ਖਿੱਚ ਸਾਂਭਾਂ। ਤੈਨੂੰ ਕਿਹਾ ਨਾ ਦੁਪਹਿਰ ਤੱਕ ਅਰੇਂਜਮੈਂਟ ਹੋ ਜਾਊਗਾ ਸਿਲੰਡਰ ਦਾ, ਮੈਂ ਆਪੇ ਕਰ ਦੂੰਗਾ, ਹੁਣ ਤੂੰ ਬਣਾ ਕੇ ਲਿਆ।
ਦੁਪਹਿਰ ਤੋਂ ਪਹਿਲੋਂ ਜੇ ਰਿੰਕਪਾਲ ਨਾ ਹੋਏ ਨਾ ਤੇ ਤੁਹਾਡੀ ਮਾਂ ਨੇ ਮੈਨੂੰ ਬੋਲਣਾ ਹੀ ਕਿ ਰੋਟੀ ਨਹੀਂ ਬਣਾ ਕੇ ਦਿੱਤੀ, ਤੇ ਮੈਂ ਸਾਰਿਆਂ ਦੀ ਗੱਲਾਂ ਸੁਣੀ ਜਾਵਾਂ। ਨਾਲੇ ਮੇਰੀ ਗੱਲ ਸੁਣੋ, ਸਰਕਾਰੀ ਨੌਕਰੀ ਤੁਹਾਡੀ ਤੇ ਇੱਕ ਸਿਲੰਡਰ ਦਾ ਤੁਹਾਡੇ ਕੋਲ ਇੰਤਜ਼ਾਮ ਨਹੀਂ ਹੋਣ ਦਿਆ।
ਉਹ ਸਾਰਾ ਕੁਝ ਹੋ ਜਾਊਗਾ, ਕਾਹਲੀ ਕਿਉਂ ਪਈ ਜਾਨੀ ਆ? ਸਾਰਾ ਕੁਝ ਅਰੇਂਜਮੈਂਟ ਹੋ ਜਾਊਗਾ। ਤੂੰ ਅੱਜ ਹੀ ਕਹਿੰਦੀ ਅੱਜ ਹੀ ਸਾਰਾ ਕੁਝ ਹੋ ਜੇ, ਸਿਲੰਡਰ ਦਾ ਵੀ ਅਰੇਂਜਮੈਂਟ ਹੋ ਜਾਊਗਾ, ਸਾਰਾ ਹੋ ਜਾਊਗਾ। ਨਾਲੇ ਬਹੁਤੀ ਵੀ ਤੂੰ ਗੁੱਸੇ 'ਚ ਨਾ ਆਇਆ ਕਰ। ਤੂੰ ਹੁਣ ਮੇਰੇ ਲਈ ਆਪ ਨਾਸ਼ਤਾ ਬਣਾ ਕੇ, ਮੈਂ ਲੇਟ ਹੋਣ ਦਿਆਂ ਵਾਂ, ਜਲਦੀ ਕਰ।
ਜੇ ਉਹਨਾਂ ਨੇ ਕੁਝ ਕਿਹਾ ਨਾ ਤਾਂ ਗੱਲ ਤੁਹਾਨੂੰ ਸਾਂਭਣੀ ਪੈਣੀ ਆ।
ਉਹ ਕੁਛ ਨਹੀਂ ਕਹਿੰਦੇ, ਬਸ ਤੂੰ ਨਾ ਕੁਛ ਕਹੀਂ, ਕੁਛ ਨਹੀਂ ਕਹਿੰਦੇ ਤੈਨੂੰ, ਜਾ ਤੂੰ।
ਜਾਂਦੀ ਆ ਫਿਰ ਮੈਂ।
ਹਾਂ ਇੰਦਰਜੀਤ, ਕੀ ਹਾਲ ਈ? ਹਾਂ ਨਹੀਂ, ਸਤਿ ਸ਼੍ਰੀ ਅਕਾਲ, ਤੂੰ ਸੁਣਾ? ਅੱਛਾ, ਆਉਣਾ ਅੱਜ? ਨਹੀਂ ਅਜੇ ਅੱਜ ਨਾ ਆਈ ਤੂੰ, ਸਾਡੇ ਘਰ ਦਾ ਨਾ ਮਾਹੌਲ ਨਹੀਂ ਠੀਕ ਚੱਲਦਾ ਪਿਆ ਹਾਲੇ, ਹਾਲੇ ਨਾ ਆਈ। ਬਾਕੀ ਤੂੰ ਜਿਵੇਂ ਮੈਨੂੰ ਕਿਹਾ ਸੀ ਨਾ, ਉਂਝ ਮੈਂ ਪਾਇਆ ਹੋਇਆ ਇਹਨਾਂ ਨੂੰ ਸਿੱਧੇ ਰਸਤੇ। ਹਾਂ, ਮੈਂ ਤੇਰੀ ਗੱਲ 'ਤੇ ਖਰੀ ਉਤਰਨ ਡਈ ਹਾਂ। ਬਾਕੀ ਆਈ ਨਾ ਅੱਜ ਤੇ ਫਿਰ ਮੈਂ ਤੈਨੂੰ ਨਾ ਆਪੇ ਫੋਨ ਕਰ ਦਾਂਗੀ, ਜਦੋਂ ਥੋੜ੍ਹਾ ਜਿਹਾ ਮਾਹੌਲ ਦੀ ਸੈਟਿੰਗ ਹੁੰਦੀ ਨਾ, ਫਿਰ ਮੈਂ ਤੈਨੂੰ ਆਪੇ ਫੋਨ ਕਰਾਂਗੀ, ਫੇਰ ਆਈ। ਆਹੋ, ਹੋਰ ਸੁਣਾ, ਬੱਚੇ ਠੀਕ ਈ? ਅੱਛਾ, ਭਾਜੀ ਠੀਕ ਨੇ? ਚੱਲ ਠੀਕ ਆ ਫਿਰ, ਓਕੇ, ਸਤਿ ਸ਼੍ਰੀ ਅਕਾਲ। ਅੰਜੂ, ਮੇਰੀ ਗੱਲ ਸੁਣ, ਤੂੰ ਕਿੱਥੇ ਜਾਣ ਡਈ?
ਹਾਂਜੀ ਮੰਮੀ। ਹਾਂਜੀ। ਮੈਂ ਮੰਮੀ ਰਿੰਕਪਾਲ ਕਹਿੰਦੇ ਆ, ਕਹਿੰਦੇ ਨਾਸ਼ਤਾ ਬਣਾ, ਆਫਿਸ ਜਾਣਾ ਮੈਂ।
ਹਾਂ,
ਤੇ ਥੱਲੇ ਚੱਲੀ ਆ।
ਥੱਲੇ ਨਾਸ਼ਤਾ ਨਹੀਂ ਬਣਾਉਣਾ, ਸਿਲੰਡਰ ਲਾਹ ਕੇ ਤੇ ਲੈ ਆ ਕੋਠੇ ਤੇ।
ਮੈਂ ਤਾਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਜਾਂ ਤਾਂ ਸਿਲੰਡਰ ਦਾ ਇੰਤਜ਼ਾਮ ਕਰੋ, ਜੇ ਨਹੀਂ ਹੁੰਦਾ ਤੇ ਮੈਂ ਕਿਹਾ ਕੋਈ ਲੱਕੜਾਂ ਲੁੱਕੜਾਂ ਲਿਆ ਦਿਓ ਤੇ ਉੱਪਰ ਮੈਂ ਛੱਤ ਤੇ ਅੱਗ ਬਾਲ ਲੈਂਦੀ ਆ ਫਿਰ। ਕਹਿੰਦੇ
ਕਿਉਂ ਅੱਗ ਕਿਉਂ ਬਾਲਣੀ ਆ? ਤੂੰ ਚੁੱਪ ਕਰਕੇ ਜਾ, ਕਿਸੇ ਨੂੰ ਪੁੱਛਣਾ ਨਹੀਂ, ਸਿਲੰਡਰ ਲਾ ਤੇ ਰਿੰਕੂ ਨੂੰ ਆਵਾਜ਼ ਮਾਰ ਤੇ ਕੋਠੇ ਲੈ ਕੇ ਆਓ ਤੇ ਬਣਾਓ ਇੱਥੇ ਰੋਟੀ।
ਤੇ ਮੰਮੀ ਕਲੇਸ਼ ਨਾ ਪਾਉਣਗੇ।
ਗਿ ਐਵੇਂ ਹੀ ਕਲੇਸ਼ ਪਾਉਣਗੇ, ਗਿੱਜੀ ਉਦਾਂ ਹੀ ਬਾਂਹ ਮਰੋੜਤੀ ਆ, ਗਿੱਜੀ ਹੋਏਗੀ, ਕੋਈ ਲੋੜ ਨਹੀਂ ਇਹਨੂੰ ਪੁੱਛਣ ਦੀ।
ਮੇਰਾ ਤਾਂ ਮੰਮੀ ਜਾਣ ਦਾ ਬਿਲਕੁਲ ਮਨ ਨਹੀਂ ਹੈਗਾ। ਉਦਣ ਗਈ ਆ, ਰਾਈਸ ਹੀ ਗਰਮ ਕਰਨੇ ਸੀ, ਉਹ ਤੇ ਨਨਾਣ ਭਰਜਾਈ ਨੇ ਕਰ ਨਹੀਂ ਦਿੱਤੀਆਂ, ਉਹ ਤਾਂ ਬਾਹੋਂ ਖਿੱਚ ਕੇ ਮੈਨੂੰ ਬਾਹਰ ਕੱਢਤਾ, ਤੇ ਹੁਣ ਸਿਲੰਡਰ ਲਾਉਣ ਦੇਣਗੀਆਂ।
ਤੂੰ ਲਾ ਹਾਂ ਸਿਲੰਡਰ, ਵੇਖ ਲਾਂਗੀ ਮੈਂ ਆਪੇ ਸਾਂਭ ਲਾਂਗੀ, ਫਾਲਤੂ ਗੱਲਾਂ ਕਰਨਗੀਆਂ ਤੇ। ਫਿਰ ਅੱਜ ਰਿੰਕੂ ਵੀ ਘਰ ਆ ਨਾ, ਫਿਰ ਉਹ ਆਪਣੇ ਕੰਨਾਂ ਨਾਲ ਸੁਣ ਲੇਗਾ ਤੇ ਅੱਖਾਂ ਨਾਲ ਵੇਖ ਲੇਗਾ ਇਹ ਕੀ ਕਰਦੀਆਂ ਵਾ।
ਗੱਲ ਤਾਂ ਤੁਹਾਡੀ ਠੀਕ ਹੈ, ਮੈਂ ਇਹਨਾਂ ਨੂੰ ਵੀ ਕਹਿ ਦਿੱਤਾ ਆ, ਮੈਂ ਕਿਹਾ ਜੇ ਕੋਈ ਗੱਲਬਾਤ ਹੋ ਗਈ ਤੇ ਮੇਰੀ ਨਾ ਗਲਤੀ ਕੱਢਿਓ ਤੁਸੀਂ।
ਅਸੀਂ ਠੰਡ 'ਚ ਅੱਗ ਬਾਲੀਏ ਤੇ ਇਹ ਸਿਲੰਡਰਾਂ ਤੇ ਕੰਮ ਕਰਨ ਮਹਾਰਾਣੀਆਂ। ਤੂੰ ਚੁੱਪ ਕਰਕੇ ਜਾ ਤੇ ਸਿਲੰਡਰ ਲਾ ਤੇ ਰਿੰਕੂ ਨੂੰ ਆਵਾਜ਼ ਮਾਰ ਤੇ ਲੈ ਕੇ ਆਊਗਾ ਕੋਠੇ ਤੇ। ਬਾਕੀ ਜਦੋਂ ਫਾਲਤੂ ਗੱਲ ਕਰਨਗੇ ਫਿਰ ਮੈਨੂੰ ਆਵਾਜ਼ ਮਾਰੀ, ਮੈਂ ਆਪੇ ਗੱਲ ਕਰ ਲਾਂਗੀ ਇਹਨਾਂ ਨਾਲ।
ਚਲੋ ਠੀਕ ਹੈ ਮੰਮੀ, ਜਾਂਦੀ ਆ ਮੈਂ।
ਆਹੋ ਜਾ।
ਮੈਂ ਭਾਬੀ ਜੀ,
ਮੈਂ ਕੁਛ ਬਣਾਈਏ ਸਬਜੀ ਸੁਬਜੀ। ਮੈਂ ਕਹਿਣੀ ਆ ਗੋਭੀ ਪਈ ਆ ਤੇ ਗੋਭੀ ਬਣਾ ਲੈਂਦੀ ਆ। ਕੀਤੀ ਹੋਈ ਹੈ ਮੈਂ, ਕੱਟੀ ਹੋਈ ਹੈ ਤੇ ਉਹ ਪਈ ਹੈ ਫਰਿੱਜ 'ਚ।
ਤੇ ਤੜਕਾ?
ਤੜਕਾ ਮੈਂ ਕਰ ਲੈਂਦੀ ਨਾਲ ਹੀ ਉਹਨੇ ਤੇਲ ਪਾ ਕੇ। ਮਨਮੀਤ, ਮੈਂ ਤੇਰੇ ਨਾਲ ਇਹ ਗੱਲ ਕਰਨੀ ਆ, ਵੇਖ ਲਾ ਅੱਜ ਤੇਰੇ ਭਾਜੀ ਕਿੰਨਾ ਬੋਲੇ ਮੇਰੇ ਨਾਲ ਅੰਜੂ ਕਰਕੇ, ਸਾਡੀ ਵੀ ਲੜਾਈ ਕਰਾ ਦਿੱਤੀ ਅੰਜੂ ਨੇ ਦੋਨਾਂ ਨੇ।
ਉਹ ਗੱਲ ਕੀ ਪਤਾ ਕੀ ਲੱਕੀ ਭਾ ਨੂੰ ਸਿਖਾਤਾ ਕੋਠੇ ਲੈ ਜਾ ਕੇ ਜਿਹੜਾ ਇੰਨਾ ਉੱਚੀ ਉੱਚੀ ਬੋਲੇ ਤੁਹਾਡੇ ਨਾਲ। ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਵੋ, ਸਮਝਾਇਆ ਮੰਮੀ ਨੇ ਲੱਕੀ ਵੀਰ ਨੂੰ।
ਆਹੋ, ਸਮਝਾਉਣ ਤੇ ਦੇ ਆ, ਪਰ ਗਲਤੀ ਹੈ ਨਾ ਇਹਨਾਂ ਦੀ। ਪਹਿਲਾਂ ਤੁਸੀਂ ਮੇਰੀ ਵੀ ਤੇ ਸੁਣੋ ਵੀ ਕੀ ਗੱਲ ਹੋਈ ਕੀ ਨਹੀਂ ਗੱਲ ਹੋਈ, ਤੇ ਆਉਂਦਿਆਂ ਹੀ ਬੋਲਣ ਲੱਗ ਪਏ ਆ।
ਚਲੋ ਕੋਈ ਨਹੀਂ, ਨਾ ਟੈਨਸ਼ਨ ਲਓ, ਅਸੀਂ ਤੁਹਾਡੇ ਵੱਲ ਦੇ ਆ ਨਾ, ਸਾਨੂੰ ਪਤਾ ਨਾ ਹੀ ਕੋਈ ਹੱਥ ਨਹੀਂ ਮਰੋੜਿਆ ਅੰਜੂ ਭਾਬੀ ਦਾ ਤੇ ਨਾ ਹੀ ਉਹਨੂੰ ਧੱਕਾ ਦਿੱਤਾ ਵਾ, ਹਨਾ। ਕੋਈ
ਇਹਦੇ ਕਰਕੇ ਵੇਖ ਲਾ ਮਨਮੀਤ, ਮੇਰਾ ਝੂਠਾ ਨਾਂ ਲੱਗੀ ਗਿਆ ਲੱਗੀ ਗਿਆ ਲੱਗੀ ਗਿਆ, ਤੇ ਤਾਂ ਵੀ ਮੈਂ ਅੰਜੂ ਕੋਲ ਮਾਫੀ ਮੰਗੀ ਵੀ ਚੱਲ ਜੇ ਮੈਨੂੰ ਗਲਤ ਕਹਿਣ ਦੇ ਤੇ ਮੈਂ ਮਾਫੀ ਮੰਗ ਲੈਣੀ, ਮਾਫੀ ਮੰਗਣ ਨਾਲ ਕਿਹੜਾ ਬੰਦਾ ਛੋਟਾ ਹੋ ਜਾਂਦਾ ਵਾ।
ਵੇਖੋ ਉਦਣ ਅੰਜੂ ਭਾਬੀ ਨੇ ਜੇ ਮੈਨੂੰ ਮਾਰਿਆ ਵਾ ਤੇ ਮੇਰੇ ਕੋਲ ਮਾਫੀ ਮੰਗੀ ਲੱਕੀ, ਉਹ ਰਿੰਕੂ ਭਾ ਮੇਰੇ ਕੋਲ ਮਾਫੀ ਮੰਗ ਕੇ ਗਿਆ ਵਾ, ਤੇ ਤੁਹਾਡੀ ਤੇ ਕੋਈ ਗਲਤੀ ਵੀ ਨਹੀਂ, ਤੁਸੀਂ ਐਵੇਂ ਕੱਲ ਮਾਫੀ ਮੰਗੀ ਗਏ।
ਚਲ
ਹਾਂ ਚਲੋ ਲਿਆਓ ਮੈਂ ਲਓ ਕਰਾਂ।
ਪਿਆਜ਼ ਫੜ।
ਤਾਂ ਕਿੰਨਾ ਸਿਲੰਡਰ ਗੰਦਾ ਕੀਤਾ ਹੋਇਆ ਵਾ। ਜਦੋਂ ਮੈਂ ਹੁੰਦੀ ਸੀ ਨਾ, ਸਿਲੰਡਰ ਤੱਕ ਲਿਸ਼ਕਾ ਕੇ ਰੱਖਦੀ ਹੁੰਦੀ ਸੀ।
ਆ ਕਿੱਥੇ ਲੈ ਕੇ ਚੱਲੇ ਜੇ?
ਅੰਜੂ, ਫੇਰ ਨਾ ਕਹਿ ਦੀ ਵੀ ਬਾਂਹ ਮਰੋੜੀ ਆ, ਤੇਰੀ ਬਾਂਹ ਹੀ ਮੈਂ ਫੜੀ ਆ।
ਸਭ ਤੋਂ ਪਹਿਲਾਂ ਮੇਰੀ ਬਾਂਹ ਛੱਡੋ ਤੁਸੀਂ। ਮੈਂ ਕੁਛ ਨਹੀਂ ਨਾ ਕਿਹਾ ਤੁਹਾਨੂੰ, ਨਾ ਮੈਂ ਲੜਾਈ ਦੇ ਮੂਡ 'ਚ ਆਈ ਆ। ਮੈਨੂੰ ਸਿਲੰਡਰ ਚਾਹੀਦਾ ਵਾ ਤੇ ਮੈਨੂੰ ਲੈ ਕੇ ਜਾਣ ਦਿਓ।
ਠੀਕ ਆ, ਤੈਨੂੰ ਸਿਲੰਡਰ ਚਾਹੀਦਾ ਹੈ, ਤੂੰ ਸਿਲੰਡਰ ਲਾਉਣ ਨਹੀਂ ਆ, ਤੇਰਾ ਕੋਈ ਫਰਜ਼ ਨਹੀਂ ਬਣਦਾ। ਗੈਸ ਬਾਲਿਆ ਆਪਾਂ, ਫੇਰ ਆਪਾਂ ਸਬਜ਼ੀ ਬਣਾਉਣ ਲੱਗੇ ਆ, ਫੇਰ ਤੂੰ ਉਹੀ ਕੰਮ ਕੀਤਾ, ਗੈਸ ਬੰਦ ਕਰਕੇ ਸਿਲੰਡਰ ਲਾ ਲਿਆ। ਤੇਰਾ ਕੋਈ ਫਰਜ਼ ਨਹੀਂ ਬਣਦਾ ਵੀ ਮੈਂ ਇਹਨਾਂ ਨੂੰ ਪੁੱਛਾਂ ਵੀ ਕਦੋਂ ਗੈਸ ਫ੍ਰੀ ਹੋਣਾ।
ਤੁਸੀਂ ਸੀਮਾ ਦੀਦੀ ਫਿਰ ਕੱਲ ਵਾਲੀ ਗੱਲ ਹੀ ਕਰਨ ਲੱਗ ਪਏ ਨਾ। ਰਿੰਕਪਾਲ ਨੇ ਜਾਣਾ ਹੈ, ਉਹਨਾਂ ਨੇ ਮੈਨੂੰ ਕਿਹਾ ਮੇਰਾ ਨਾਸ਼ਤਾ ਬਣਾ, ਮੈਂ ਤਾਂ ਸਿਲੰਡਰ ਲੈਣ ਆਈ ਆ।
ਇਹ ਸਿਲੰਡਰ ਸਾਡਾ ਵਾ ਤੇ ਆਪਾਂ ਨਹੀਂ ਦੇਣਾ, ਇਹ ਵੀ ਤੇ ਖਤਮ ਹੋਣ ਵਾਲਾ ਵਾ ਜੀ ਹੁਣੇ ਖਤਮ ਹੋ ਗਿਆ।
ਮੈਂ ਨਾਸ਼ਤਾ ਬਣਾ ਕੇ ਤੁਹਾਨੂੰ ਸਿਲੰਡਰ ਵਾਪਸ ਕਰ ਦੂੰਗੀ, ਮੈਨੂੰ ਹੁਣ ਚਾਹੀਦਾ, ਮੈਨੂੰ ਨਾ ਰੋਕਿਓ।
ਮੇਰੀ ਗੱਲ ਸੁਣ ਅੰਜੂ, ਮੈਂ ਫੇਰ ਤੈਨੂੰ ਪਿਆਰ ਨਾਲ ਇਹੋ ਹੀ ਸਮਝਾਉਣੀ ਆ, ਤੂੰ ਨਾਸ਼ਤਾ ਬਣਾਉਣਾ ਨਾ, ਕੋਈ ਨਹੀਂ ਮੈਂ ਸਬਜ਼ੀ ਬਾਅਦ ਚ ਬਣਾ ਲੈਣੀ, ਤੂੰ ਥੱਲੇ ਬਣਾ ਲਾ ਤੇ ਸਿਲੰਡਰ ਥੱਲੇ ਰਹਿਣ ਦੇ।
ਤੁਸੀਂ ਇੰਝ ਹੀ ਕਰਦੇ ਆ। ਇੱਧਰ ਛੱਡ, ਮੂੰਹ ਨਾ ਕਹਿਣ ਦੀ ਨਾ ਸਮਝ ਆ, ਕਦ ਮੈਨੂੰ ਹੱਥ ਨਾ ਚੁੱਕਣਾ ਪਵੇ ਫੇਰ ਦੁਬਾਰਾ।
ਅੰਜੂ
ਤੁਸੀਂ ਜ਼ਿਆਦਾ ਹੀ ਗਿੱਝ ਗਏ ਜੇ ਹੱਥ ਚੁੱਕਣਾ, ਤੁਹਾਨੂੰ ਨੀ ਪਤਾ ਲੱਗਣ ਡਿਆ ਰੋਟੀ ਬਣਾਉਣੀ ਅਸੀਂ ਵੀ।
ਬੋਲਦੀ ਕਿਹੜੇ ਹਿਸਾਬ ਨਾਲ ਈ? ਇੱਕ ਮਿੰਟ ਮਨਮੀਤ, ਮੈਂ ਗੱਲ ਕਰਨ ਦੀ ਹੈ ਨਾ, ਕੱਲ ਵਾਲੀ ਗੱਲ ਤੇ ਆ ਗਈ ਨਾ ਦੋਵੇਂ ਜਣੀਆਂ, ਫੇਰ ਫੇਰ ਮੇਰੀ ਗਲਤੀ ਕਰਦੀ ਆ ਕਿ ਅੰਜੂ ਬੋਲਦੀ ਆ।
ਨਹੀਂ ਅੰਜੂ ਕੱਲੇ ਆ,
ਜਦ ਭਾਬੀ ਤੇਰੀ ਗੱਲ ਕਰਦੀ ਤੇ ਤੈਨੂੰ ਕਿਹਨੇ ਕਿਹਾ ਸੀ ਵਿੱਚ ਬੋਲਣ ਨੂੰ?
ਤੂੰ ਮੇਰੀ ਤੇ ਗੱਲ ਸੁਣ, ਜੀ ਆਪਾਂ ਕੱਲ ਵਾਲੀ ਗੱਲ ਕਰਨ ਨੇ ਤੇ ਤੂੰ ਕਿਹੜਾ ਨਹੀਂ ਕਰਨ ਦੀ ਕੱਲ ਵਾਲੀ ਗੱਲ? ਤੂੰ ਵੀ ਉਹੀ ਗੱਲ ਦੁਬਾਰਾ ਰਿਪੀਟ ਕੀਤੀ ਇੱਥੇ ਆ ਕੇ।
ਦੀਦੀ, ਤੁਸੀਂ ਇਦਾਂ ਹੀ ਕਰਦੇ, ਏਦਾਂ ਹੀ ਕਰਦੇ ਕਰਦੇ ਨਾ ਤੁਸੀਂ ਫਿਰ ਮੇਰੀਆਂ ਗਲਤੀਆਂ ਮੰਨ ਕੱਢਦੇ ਆ ਤੇ ਫਿਰ ਸਾਰੇ ਦੇ ਵਿੱਚ ਬਹਿ ਕੇ ਨਾ ਫਿਰ ਤੁਸੀਂ ਮਾਫੀਆਂ ਮੰਗਦੇ ਆ। ਤੇ ਇਸੇ ਕਰਕੇ ਮੈਨੂੰ ਸਿਲੰਡਰ ਲੈਣ ਜਾਓ, ਲੈ ਕੇ ਜਾਣ ਤੋਂ ਨਾ ਮਾਫੀਆਂ ਮੰਗੋ, ਨਾ ਮੈਂ ਮੰਗਾਣੀਆਂ ਹੀ ਆ।
ਮੇਰੀ ਮੇਰੀ ਗੱਲ ਸੁਣ ਅੰਜੂ, ਤੈਨੂੰ ਰਿੰਕੂ ਭਾਜੀ ਨੇ ਕਹਿਣਾ ਸਿਲੰਡਰ, ਤੂੰ ਰਿੰਕੂ ਭਾਜੀ ਨੂੰ ਭੇਜ ਦੇ ਤੇ ਇਹਨਾਂ ਨਾਲ ਗੱਲ ਕਰ ਲੈ, ਅੰਦਰ ਹੀ ਬੈਠੇ ਆ ਤੇ ਆਪਾਂ ਸਿਲੰਡਰ ਦੇ ਦਿੰਦੇ ਆ। ਜੇ ਤੇ ਕਹਿਣਗੇ ਨਾ ਤੇ ਆਪਾਂ ਭੇਜ ਦਾਂਗੇ ਸਿਲੰਡਰ, ਐਵੇਂ ਕਿ ਤੂੰ ਮੇਰੇ ਨਾਲ ਲੜਨ ਆ।
ਤੇ ਜੇ ਦਸ ਮਿੰਟ ਮੈਂ ਸਿਲੰਡਰ ਲੈ ਵੀ ਜਾਊਂਗੀ ਤਾਂ ਕੀ ਹੋ ਚੱਲਾ ਆ? ਮੈਂ ਕਹਿੰਦਾ ਤਾਂ ਗੈਸ ਸਾਰੀ ਯੂਜ਼ ਕਰਨ ਲੱਗੀ ਆ, ਨਾਸ਼ਤਾ ਬਣਾ ਕੇ ਮੈਂ ਫੇਰ ਸਿਲੰਡਰ ਵਾਪਸ ਭੇਜ ਦੂੰਗੀ।
ਵੇ ਵੇ
ਉਹ ਟਾਈਮ ਤੁਹਾਡਾ ਨਾਸ਼ਤੇ ਦਾ ਉਹ।
ਤੂੰ ਚੁੱਪ ਕਰ ਜਾ, ਮੈਂ ਤੇਰੇ ਨਾਲ ਨਹੀਂ ਗੱਲ ਕਰਦੀ।
ਮਨਮੀਤ ਤੂੰ ਚੁੱਪ ਕਰ। ਵੇ
ਫੇਰ ਜਾ ਕੇ ਤੂੰ ਸ਼ਿਕਾਇਤਾਂ ਹੀ ਲਾਣੀਆਂ ਆ।
ਵੇਖ ਮੇਰੀ ਗੱਲ ਸੁਣ, ਐਵੇਂ ਇੰਨੀ ਖੇਚਲ ਕਰੇਂਗੀ, ਉੱਪਰ ਚੜਾਏਂਗੀ, ਜਾ ਕੇ ਫੇਰ ਥੱਲੇ ਲਾਏਂਗੀ, ਤੇ ਜਦ ਤੈਨੂੰ ਮੈਂ ਕਹਿ
ਵੇਖ ਲਈ, ਸੁਣ ਲਈ ਕੰਨਾਂ ਨਾਲ, ਅੱਖਾਂ ਨਾਲ ਵੇਖ ਲਈ ਕੀ ਹੋਣ ਡਿਆ, ਫਿਰ ਤੂੰ ਸਾਨੂੰ ਗਲਤ ਕਹਿਣਾ ਵਾ।
ਇਹ ਤੇ ਮੰਮੀ ਗੱਲ ਬਹੁਤ ਜ਼ਿਆਦਾ ਵੱਧ ਜਾਣੀ ਆ, ਪਰ ਆ ਵੀ ਗਲਤ ਗੱਲ ਆ ਸਿਲੰਡਰ ਲਾ ਕੇ ਖੜਨਾ, ਉਹ ਸਬਜ਼ੀ ਬਣਾਉਂਦੀ ਆ।
ਗਲਤ? ਹਾਂ, ਫੇਰ ਹੁਣ ਤੂੰ ਦੱਸ, ਇਹ ਕੋਈ ਗੱਲ ਹੈ ਵੀ ਫਟਾਫਟ ਸਿਲੰਡਰ ਲਾ ਲਿਆ, ਨਾ ਪੁੱਛਿਆ ਨਾ ਗਿੱਛਿਆ ਤਾਂ ਸਿਲੰਡਰ ਲਾਉਣ ਦੇ ਵੀ ਥੱਲੇ ਬਣਾ ਲਓ ਰੋਟੀ।
ਮੈਂ ਤੇ ਕਿਹਾ ਸੀ ਆਪਸ 'ਚ ਆਪੇ ਕਰ ਲੈਣਗੀਆਂ, ਪਰ ਉਹ ਵੇਖੋ ਸਹੀ ਕਿਵੇਂ ਲੱਗੀਆਂ ਹੀ ਆ।
ਨਹੀਂ, ਇਹ ਗੱਲ ਨਹੀਂ ਨਿਬੜਨੀ, ਇਹ ਨਹੀਂ ਨਿਬੜਨੀ ਹੈਗੀ ਲੱਕੀ, ਮਤ ਸੋਚ ਕੇ ਗੱਲ ਨਿਬੜਨੀ, ਵੱਧ ਗਈ ਹੈ ਬਹੁਤ ਜ਼ਿਆਦਾ।
ਮੰਮੀ, ਇਹ ਹੁਣ ਲੜਾਈ ਦਾ ਮੈਦਾਨ ਬਣ ਗਿਆ ਜੇ, ਹੁਣ ਕੁਛ ਨਾ ਕੁਛ ਸੋਚਣਾ ਪੈਣਾ ਵਾ।
ਹੂੰ
ਬਣਾ ਲਾ ਨਾਸ਼ਤਾ, ਜੇ ਤੈਨੂੰ ਸਾਡੀ ਦੋਨਾਂ ਦੀ ਪ੍ਰੋਬਲਮ ਹੈ ਨਾ ਤੇ ਆਪਾਂ ਬਾਹਰ ਚੱਲ ਜਾਂਦੇ ਹਾਂ ਰਸੋਈ ਚੋਂ, ਤੇ ਤੂੰ ਬਣਾ ਲਾ ਨਾਸ਼ਤਾ।
ਅੱਜ ਵੀ ਕਹਿ ਨਹੀਂ ਦੇ, ਅੱਜ ਵੀ ਕਹਿ ਨਹੀਂ ਦੇ ਨਾਸ਼ਤਾ ਬਣਾ ਲਾ। ਤੇ ਜੇ ਮੈਂ ਕੱਲ ਆਈ ਸੀ ਨਾਸ਼ਤਾ ਬਣਾਉਣ, ਤੇ ਕੱਲ ਜੇ ਮੈਨੂੰ ਬਣਾ ਦਿੰਦੇ ਤੇ ਗੱਲ ਇੱਥੋਂ ਤੱਕ ਵਧਣੀ ਨਹੀਂ ਸੀ।
ਕੱਲ ਦੀ ਗੱਲ ਕੱਲ ਤੱਕ ਰਹਿਣ ਦੀ, ਜਿਹੜੀ ਐਵੇਂ ਅੱਜ ਦੀ ਗੱਲ ਕਰਦੀ ਪਈ ਨਾ ਉਹਦਾ ਤੂੰ ਮੈਨੂੰ ਜਵਾਬ ਦੇ ਵੀ ਤੂੰ ਇੱਥੇ ਨਾਸ਼ਤਾ ਬਣਾਉਣਾ ਕਿ ਨਹੀਂ ਬਣਾਉਣਾ।
ਮੈਂ ਇੱਥੇ ਨਹੀਂ ਨਾਸ਼ਤਾ ਬਣਾਉਣਾ, ਜੇ ਕੱਲ ਨਹੀਂ ਨਾ ਬਣਾ ਦਿੱਤਾ ਤੇ ਮੈਂ ਅੱਜ ਵੀ ਨਹੀਂ ਬਣਾਉਣਾ, ਤੇ ਮੈਂ ਸਿਲੰਡਰ ਉੱਪਰ ਲੈ ਕੇ ਜਾਣਾ ਈ।
ਫਿਰ ਸਿਲੰਡਰ ਨਹੀਂ ਖੜਨਾ। ਅੰਜੂ ਸਿਲੰਡਰ ਨਹੀਂ ਖੜਨ ਦੇਣਾ ਮੈਂ ਮੈਂ ਤੈਨੂੰ ਇਹੋ ਹੀ ਕਹਿੰਨੀ ਆ, ਰਿੰਕੂ ਭਾਜੀ ਨੂੰ ਥੱਲੇ ਭੇਜ ਦੇ, ਜੇ ਉਹ ਕਹਿਣਗੇ ਤੇ ਮੈਂ ਸਿਲੰਡਰ ਤੈਨੂੰ ਆਪ ਦੇਵਾਂਗੀ ਵੀ ਜਾ ਲੈ ਜਾ, ਭੇਜ ਦੇ।
ਨਾਲੇ ਕੱਲ ਦੀ ਗੱਲ ਕਰਨ ਤੇ ਕੱਲ ਅਸੀਂ ਮਨਾ ਥੋੜੀ ਕੀਤਾ ਕਿ ਚੌਲ ਨਹੀਂ ਗਰਮ ਕਰਨੇ, ਅਸੀਂ ਉਹ ਕਿਹਾ ਕਿ ਸਾਨੂੰ ਕੰਮ ਕਰ ਲੈਣ ਦਿਓ ਤੇ ਬਾਅਦ ਚੋਂ ਕਰ ਲਿਓ।
ਪਰ ਮਨਮੀਤ ਉਹਨੇ ਸਾਡੀ ਗੱਲ ਥੋੜੀ ਮੰਨਣੀ ਆ, ਉਹਨੇ ਸਾਡੀ ਗਲਤੀ ਕੱਢਣੀ ਆ, ਉਹ ਤੇ ਗੱਲਾਂ ਸਾਡੀ ਕੁਛ ਵੀ ਨਹੀਂ ਇਹਦੇ ਵਾਸਤੇ, ਉਹਦੇ ਨੂੰ ਸੁਣਿਆ ਨਹੀਂ ਆਪਾਂ ਕੀ ਕਿਹਾ ਸੀ।
ਫਿਰ ਥ- ਕੋਠੇ ਜਾ ਕੇ ਪਤਾ ਨਹੀਂ ਕਿੰਨੀਆਂ ਵੱਧ ਘੱਟ ਗੱਲਾਂ ਕਰ ਦੇਣੀਆਂ ਤੇ ਫਿਰ ਸਾਰੇ ਜਾਣੇ ਦੇ ਥੱਲੇ ਆ ਜਾਣਾ।
ਤੁਸੀਂ ਬੋਲੀ ਜਾਓ ਦੋਵੇਂ ਜਣੀਆਂ।
ਰਹਿਣ ਦੋ ਸਿਲੰਡਰ।
ਕੀ ਗੱਲ ਹੈ? ਬਸ ਮੈਂ ਤਾਂ ਅੱਗੇ ਰਿੰਕਪਾਲ ਨੂੰ ਕਿਹਾ ਸੀ, ਮੈਂ ਕਿਹਾ ਜੇ ਮੈਂ ਚੱਲ ਗਈ ਨਾ ਥੱਲੇ ਲੜਾਈ ਹੋਣੀ ਆ, ਇਹਨਾਂ ਦੋਵਾਂ ਨੇ ਕਿਤੇ ਆਖੇ ਲੱਗਣਾ ਕਿਸੇ ਦੇ, ਇਸੇ ਕਰਕੇ ਮੈਂ ਆਉਂਦੀ ਨਹੀਂ ਸੀ। ਹੁਣ ਮੰਮੀ ਤੇ ਰਿੰਕਪਾਲ ਹੀ ਤੁਹਾਡੇ ਨਾਲ ਗੱਲ ਕਰਨਗੇ।
ਜਾ ਐਵੇਂ ਖਾਮ ਖਾਮ ਲੜਾਈ ਕਰਦੇ ਆ।
ਲੱਕੀ, ਇਹ ਲੜਾਈ ਦਾ ਮੈਦਾਨ ਤੇ ਬਣਨਾ ਹੀ ਆ। ਪਹਿਲਾਂ ਮੈਨੂੰ ਤੂੰ ਦੱਸ, ਜਦੋਂ ਬਾਰ-ਬਾਰ ਇਦਾਂ ਥੱਲੇ ਆ ਕੇ ਆਪ ਹੀ ਹੇੜੇ ਭੇੜੇ ਭਿੜਨੇ, ਪਹਿਲਾਂ ਤੂੰ ਦੱਸ ਸੀਮਾ ਤੇ ਮਨਮੀਤ ਕਿੰਨਾ ਕੁ ਜਾਂਦੀਆਂ ਨੇ ਉੱਪਰ, ਕਿੰਨਾ ਕੁ ਉਹਨਾਂ ਦੀ ਰਸੋਈ 'ਚ ਵੜ ਕੇ ਚੀਜ਼ਾਂ ਚੁੱਕਦੀਆਂ ਵਾ, ਹੈਂ? ਇਹ ਬਿਨਾਂ ਪੁੱਛੇ ਬਿਨਾਂ ਪਰਮਿਸ਼ਨ ਚੀਜ਼ਾਂ, ਤੇ ਫਿਰ ਲੜਾਈ ਬਹੁਤ ਹੋਣੀ ਆ। ਤੂੰ ਇੱਕ ਤੂੰ ਮੈਂ ਇੱਕ ਮਿੰਟ ਰੁਕ, ਮੈਂ ਆਵਾਜ਼ ਮਾਰਦੀ ਆ।
ਮੈਨੂੰ ਤੇ ਲੱਗਦਾ ਹੱਥੋਂ ਪਾਈ ਹੋ ਪੈਣਾ ਜੇ।
ਅੰਜੂ, ਅੰਜੂ,
ਉਹ ਭਾ ਭਾਬੀ ਚੱਲੇ ਉੱਪਰ।
ਹਾਂਜੀ ਤਾਈ ਜੀ।
ਅੰਜੂ, ਮੇਰੀ ਗੱਲ ਸੁਣ ਕੇ ਜਾਈ ਇੱਧਰ ਆ।
ਬਹਿ ਜਾ।
ਹਾਂਜੀ।
ਕੀ ਗੱਲ ਹੋਈ ਆ?
ਤਾਈ ਜੀ, ਗੱਲ ਕੀ ਹੋਣੀ ਆ, ਸਿਲੰਡਰ ਨਹੀਂ ਖਤਮ ਹੋਇਆ ਪਿਆ ਕੱਲ ਦਾ?
ਹਾਂ, ਹੋਇਆ।
ਤੇ ਰਿੰਕਪਾਲ ਨੇ ਜਾਣਾ ਸੀ, ਕਹਿੰਦੇ ਨਾਸ਼ਤਾ ਬਣਾ, ਤੇ ਮੈਂ ਕਿਹਾ ਹੁਣ ਹੈ ਨਹੀਂ ਸਿਲੰਡਰ ਤੇ ਹੈ ਨਹੀਂ, ਤੇ ਕਹਿੰਦੇ ਚੱਲ ਨੀਚੇ ਚੱਲ ਜਾ ਕਿਚਨ 'ਚ ਤੇ ਉੱਥੇ ਜਾ ਕੇ ਨਾਸ਼ਤਾ ਬਣਾ ਲਾ।
ਹੂੰ ਹਾਂ, ਬਿਲਕੁਲ ਠੀਕ ਆ।
ਕੱਲ ਮੈਂ ਆਈ ਸੀ ਨਾ ਭਾਜੀ, ਕੱਲ ਮੈਨੂੰ ਕਿਸੇ ਨੇ ਨਾਸ਼ਤਾ ਨਹੀਂ ਬਣਾ ਦਿੱਤਾ, ਕੱਢਤਾ ਸੀ ਨਾ ਮੈਨੂੰ ਰਸੋਈ 'ਚੋਂ, ਤੇ ਮੈਂ ਕਿਹਾ ਚੱਲ ਮੈਂ ਸਿਲੰਡਰ ਹੀ ਲੈ ਜਾਣੀ ਉੱਪਰ, ਸਿਲੰਡਰ ਵੀ ਉਹਨਾਂ ਨੇ ਦਿੱਤਾ ਨਹੀਂ।
ਹੂੰ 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 ਬੱਚੇ, ਇੱਥੇ ਤੂੰ ਗਲਤ ਆ ਨਾ ਰਜੇ, ਉਹ ਕੰਮ ਕਰਦੀਆਂ ਪਈਆਂ, ਤੂੰ ਤੂੰ ਸਿਲੰਡਰ ਲਾ ਕੇ ਖੜਨ ਡਈ, ਇਹਦੇ ਨਾਲੋਂ ਬਿਹਤਰ ਨਹੀਂ ਸੀ ਕਿ ਇਹ ਸਿਲੰਡਰ ਖੜਨ ਦੇ ਨਾਲੋਂ ਥੱਲੇ ਦਾ ਕੰਮ ਰੁਕ ਜਾਣਾ ਸੀਗਾ ਤੇ ਤੂੰ ਦੋ ਫੁਲਕੇ ਰਿੰਕਪਾਲ ਦੇ ਥੱਲੇ ਲਾ ਲਾ, ਅੱਗੇ ਨਹੀਂ ਸੀ ਆਪਾਂ ਇਕੱਠੇ ਬਣਾਉਂਦੇ?
ਤਾਈ ਜੀ, ਮੈਂ ਕੱਲ ਬਣਾਇਆ ਬਣਾਉਣ ਆਈ ਸੀ ਨਾ, ਮੈਨੂੰ ਬਣਾ ਦਿੱਤਾ ਸੀ ਕੱਲ। ਹੁਣ ਵੀ ਨਨਾਣ ਭਰਜਾਈ ਹੁਣ ਵੀ ਮੈਨੂੰ ਦੋਵੇਂ ਬੋਲੀ ਜਾਂਦੀਆਂ।
ਬੇਟਾ, ਕੱਲ ਦੀ ਗੱਲ ਕੱਲ ਖਤਮ ਕਰਤੀ ਹੈ ਨਾ।
ਮੈਂ ਤੇ ਰਿੰਕਪਾਲ ਨੂੰ ਕਿਹਾ ਸੀ, ਮੈਂ ਕਿਹਾ ਮੈਂ ਨਹੀਂ ਜਾਣਾ ਨੀਚੇ, ਜਾਂ ਤੇ ਤੁਸੀਂ ਮੇਰੇ ਨਾਲ ਚੱਲੋ। ਮੈਂ ਕਿਹਾ ਕੱਲ ਵਾਲੀ ਗੱਲ ਹੋ ਜਾਣੀ ਹੈ ਫਿਰ, ਮੈਂ ਕਿਹਾ ਸਾਰਿਆਂ ਨੇ ਮੈਨੂੰ ਹੀ ਕਹਿਣਾ ਭਾਜੀ, ਮੈਨੂੰ ਹੀ ਕਹਿਣਾ ਕਿ ਅੰਜੂ ਹੀ ਗਲਤ ਹੈਗੀ ਆ।
ਕੱਲ ਵਾਲੀ ਗੱਲ ਆਪਾਂ ਉੱਥੇ ਕਰ- ਖਤਮ ਹੋ ਗਈ ਸੀ ਨਾ, ਕਰਤੀ ਸੀ ਨਾ।
ਫਿਰ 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 ਉਹੀ ਗੱਲ ਤਾਈ ਜੀ,
ਹੈਂ ਫੇਰ?
ਮੰਮੀ, ਇੱਥੇ ਚੁੱਪ ਕਰ ਜਾਓ, ਬਹਿਸਾ ਬਸਾਈ ਕੋਈ ਨਹੀਂ ਕਰਨੀ।
ਉਹੀ ਗੱਲ ਸ਼ੁਰੂ ਹੋ ਗਈ ਆ।
ਉੱਤੇ ਜਾ ਕੇ ਨਾ ਰਿੰਕੂ ਨੂੰ ਆਵਾਜ਼ ਥੱਲੇ ਭੇਜ ਦੇ, ਮੈਂ ਆਪੇ ਗੱਲ ਕਰ ਲਾਂਗਾ।
ਮੈਂ ਤੇ ਭਾਜੀ ਚੱਲੀ ਸੀ, ਮੈਂ ਤੇ ਭਾਜੀ ਮੈਂ ਰਿੰਕਪਾਲ ਨੂੰ ਕਹਿੰਦੀ ਸੀ, ਮੈਂ ਕਿਹਾ ਤੁਸੀਂ ਮੇਰੇ ਨਾਲ ਚੱਲੋ, ਮੈਂ ਨਹੀਂ, ਮੈਂ ਕਿਹਾ ਥੱਲੇ ਜਾਣਾ ਹੈਗਾ।
ਕੋਈ ਨਹੀਂ, ਮੈਂ ਸਾਰਾ ਆਪਣੀ ਅੱਖਾਂ ਨਾਲ ਵੇਖਿਆ, ਮੈਂ ਕਰ ਲੈਣਾ ਗੱਲ।
ਕੋਈ ਗੱਲ ਨਹੀਂ, ਭੇਜ ਦੀਦੀ।
ਉਹ ਜਦੋਂ ਨਹੀਂ ਆਉਂਦੀ ਚੀਜ਼ ਚੁੱਕ ਕੇ ਗਾਂਹ ਜਾਂਦੀ।
ਮੇਰਾ ਤੇ ਨਾ ਅੱਜ ਸਬਜ਼ੀ ਨਹੀਂ ਮੈਂ ਕੋਈ ਬਣਾਉਣੀ। ਪਹਿਲਾਂ ਬਣਾਉਣ ਲੱਗੀ ਤੇਰੇ ਵੀਰ ਜੀ ਵੈਸੇ ਮੇਰੇ ਨਾਲ, ਹੁਣ ਬਣਾਉਣ ਲੱਗੀ ਇਹਨੇ ਮੂਡ ਖਰਾਬ ਕਰ ਦਿੱਤਾ। ਚੁੱਪ ਕਰਕੇ ਦਾਲ ਮੰਗਾ ਲਓ ਬਾਜ਼ਾਰੋਂ, ਉਹਨੂੰ ਤੜਕਾ ਲਾ ਲੈਣੇ, ਮੈਂ ਨਹੀਂ ਕੁਛ ਬਣਾਉਣਾ।
ਲਿਆਓ, ਮੈਂ ਲਾ ਦਿੰਦੀ ਤੜਕਾ ਭਾਬੀ।
ਰਹਿਣ ਦੇ, ਚੱਲ ਅੰਦਰ।
ਖਾਲੀ ਹੱਥ ਹੀ ਆ ਗਈ ਆ। ਤੈਨੂੰ ਮੈਂ ਕਿਹਾ ਸੀ ਸਿਲੰਡਰ ਲੈ ਕੇ ਆਈ।
ਸਿਲੰਡਰ ਕੀ ਲਿਆਉਣਾ ਸੀ ਮੰਮੀ ਜੀ, ਉਹ ਦੋਵੇਂ ਬਿੱਜਾਂ ਚਿੰਬੜ ਗਈਆਂ ਮੈਨੂੰ, ਮਿਲਿਆ ਨਹੀਂ ਸਿਲੰਡਰ, ਦਿੱਤਾ ਹੀ ਨਹੀਂ, ਲਿਆਉਣ ਹੀ ਨਹੀਂ ਦਿੱਤਾ। ਤੇ
ਤੈਨੂੰ ਮੈਂ ਕਿਹਾ ਸੀ ਇਹਨਾਂ ਨੂੰ ਪੁੱਛਣਾ ਨਹੀਂ ਆ, ਲਾ ਕੇ ਸਿਲੰਡਰ ਤੇ ਤੂੰ ਆਵਾਜ਼ ਦੇ ਰਿੰਕੂ ਨੂੰ, ਆਪੇ ਲੈ ਆਏਗਾ ਥੱਲਿਓਂ।
ਮੰਮੀ ਜੀ, ਮੈਂ ਲਾਉਣ ਹੀ ਦਈ ਸੀ ਤੇ ਸੀਮਾ ਨੇ ਆਣ ਕੇ ਬਾਂਹ ਫੜ ਲਈ ਮੇਰੀ, ਕਹਿੰਦੇ ਕਿੱਥੇ ਸਿਲੰਡਰ ਲੈ ਕੇ ਚੱਲੀ ਆ, ਨਾਸ਼ਤਾ ਬਣਾਉਣਾ ਤੇ ਇੱਥੇ ਬਣਾ ਲਾ।
ਹੂੰ
ਤੇ ਮੈਂ ਕਿਹਾ ਜਦੋਂ ਕੱਲ ਮੈਂ ਬਣਾਉਣ ਆਈ ਸੀ, ਜੇ ਕੱਲ ਹੀ ਇਹ ਗੱਲ ਕਰ ਦਿੰਦੀ ਤੇ ਫਿਰ ਕੱਲ ਲੜਾਈ ਤਾਂ ਨਾ ਹੁੰਦੀ ਆਪਣੀ। ਕੱਲ ਤੇ ਮੈਂ ਕਿਹਾ ਤੂੰ ਬਾਂਹ ਫੜ ਕੇ ਮੈਨੂੰ ਬਾਹਰ ਕੱਢਦਾ। ਨਹੀਂ ਨਹੀਂ, ਕਹਿੰਦੇ ਇੱਥੇ ਹੀ ਨਾਸ਼ਤਾ ਬਣਾਉਣਾ ਬਣਾ ਲਾ, ਮੈਂ ਸਿਲੰਡਰ ਨਹੀਂ ਲਿਜਾਣ ਦੇਣਾ। ਤੇ ਮਨਮੀਤ ਖਿੱਚ ਕੇ ਸਿਲੰਡਰ ਉਹ ਲੈ ਗਈ।
ਅੱਛਾ, ਤੇ ਉਹ ਕਿੱਥੇ ਸੀ ਤਾਈ ਤੇਰੀ ਤੇ ਨਾਲੇ ਲੱਕੀ ਹੈਗਾ ਥੱਲੇ?
ਅੰ- ਅੰਦਰ ਹੀ ਸੀ, ਤਾਈ ਜੀ ਨੇ ਆਵਾਜ਼ ਮਾਰੀ ਬਾਅਦ ਚੋਂ ਮੈਨੂੰ ਤੇ ਬੁਲਾਇਆ ਹੁਣ ਰਿੰਕਪਾਲ ਨੂੰ।
ਹਾਂ, ਕੀ ਕਹਿੰਦੀ? ਕਿਉਂ, ਕਿਹੜੀ ਗੱਲੋਂ ਰਿੰਕਪਾਲ ਨੂੰ ਬੁਲਾਇਆ ਹੁਣ?
ਪਤਾ ਨਹੀਂ, ਲੱਕੀ ਭਾਜੀ ਕਹਿੰਦੇ ਕਹਿੰਦੇ ਰਿੰਕਪਾਲ ਨੂੰ ਬੁਲਾ ਕੇ ਲਿਆਓ, ਮੈਂ ਫੇਰ ਹੀ ਗੱਲ ਕਰੂੰਗਾ।
ਰੋਟੀ ਤੁਸੀਂ ਨਹੀਂ ਬਣਾਉਣ ਦਿੰਦੀਆਂ ਹੈਂ, ਸਿਲੰਡਰ ਤੁਸੀਂ ਨਹੀਂ ਦਿੱਤਾ, ਕਿੱਥੇ ਜਾਈਏ ਅਸੀਂ ਕਹਿ?
ਮੈਂ ਰਿੰਕਪਾਲ ਨੂੰ ਤਾਂ ਹੀ ਕਹਿੰਦੀ ਨਾ, ਮੈਂ ਕਿਹਾ ਮੈਂ ਨਹੀਂ ਜਾਣਾ ਥੱਲੇ, ਮੈਂ ਕਿਹਾ ਉਹਨਾਂ ਨੇ ਫੇਰ ਲੜਾਈ ਕਰਨੀ ਆ।
ਜਿਨ੍ਹਾਂ ਦਾ ਤੁਸੀਂ ਸਾਡਾ ਹਰਾਮ ਕੀਤਾ ਹੋਇਆ ਵਾ। ਉਂਝ ਸੱਚੀਆਂ ਹੋ ਜਾਂਦੀਆਂ ਫਿਰ ਸਾਰਿਆਂ ਸਾਹਮਣੇ।
ਤੇ ਹੁਣ ਰਿੰਕਪਾਲ ਨੂੰ ਬੁਲਾ ਕੇ ਖੜਨਾ ਹੀ ਥੱਲੇ?
ਕਿੱਥੇ ਆ ਕਹਿਣ ਦੇ ਲੱਗੀ।
ਕੀ ਗੱਲ ਕਰਨੀ ਉਹਦੇ ਨਾਲ ਇਹਨਾਂ ਨੇ?
ਮੈਨੂੰ ਨਹੀਂ ਪਤਾ, ਆਹੀ ਹੁਣ ਜਿਹੜੀ ਲੜਾਈ ਹੋਈ ਇਹੀ ਦੱਸਣੀ ਹੋਣੀ ਕਿ ਅੰਜੂ ਆਣ ਕੇ ਫੇਰ ਬੋਲ ਕੇ ਗਈ, ਹੋਰ ਗੱਲ ਕਿਹੜੀ ਆ?
ਲੱਕੀ ਨੇ ਕਿਹਾ ਬੁਲਾ ਕੇ ਲਿਆ?
ਹਾਂਜੀ, ਕਹਿੰਦੇ ਤਾਈ ਜੀ ਨੇ ਮੈਨੂੰ ਬੁਲਾਇਆ ਸੀ ਤੇ ਲੱਕੀ ਭਾਜੀ ਬਾਜੋ ਕਹਿੰਦੇ ਕਹਿੰਦੇ ਰਿੰਕਪਾਲ ਨੂੰ ਬੁਲਾ ਕੇ ਲਿਆ।
ਕੀ ਗੱਲ ਹੋ ਗਈ ਆ?
ਵੇਖ ਲੈ ਰਿੰਕੂ, ਤੈਨੂੰ ਮੈਂ ਭੇਜਿਆ ਸਿਲੰਡਰ ਲਾਇਆ ਤੇਰੇ ਸਾਹਮਣੇ ਆ, ਤੇ ਸਿਲੰਡਰ ਵੀ ਨਹੀਂ ਦਿੱਤਾ, ਰੋਟੀ ਵੀ ਨਹੀਂ ਬਣਾਉਣ ਦਿੰਦੀਆਂ ਇਹ। ਕੀ ਕਰੀਏ ਅਸੀਂ, ਕਿੱਥੇ ਜਾਈਏ?
ਤੇ ਮੰਮੀ ਜ਼ਰੂਰ ਸਿਲੰਡਰ ਲਿਆਉਣਾ ਸੀ, ਥੱਲੇ ਬਣਾ ਲੈਂਦੀ।
ਕੱਲ ਬਣਾਉਣ ਦਿੱਤੀ ਉਹਨੂੰ? ਕੱਲ ਚਾਵਲ ਹੀ ਗਰਮ ਕਰਨ ਗਈ ਸੀ ਨਾ, ਕਰਨ ਦਿੱਤੇ ਇਹਨਾਂ ਨੇ ਗਰਮ?
ਉਹ ਮੰਮੀ ਕੋਈ ਚੱਲ ਕੱਲ ਨਹੀਂ, ਪਰ ਅੱਜ ਤੇ ਥੱਲੇ ਬਣਾ ਲੈਂਦੀ, ਇਹ ਤੋਂ ਤੱਕ ਨੌਬਤ ਨਾ ਆਉਂਦੀ। ਕੀ ਗੱਲ ਕੀ ਅੱਜ ਇੰਨੀ ਹੋ ਗਈ ਹੈ ਜਿਹੜਾ
ਤੇ ਮੈਂ
ਕੱਲ ਦਾ ਸਿਲੰਡਰ ਮੁੱਕਾ, ਪਰ ਇਹ ਨਹੀਂ ਧਿਆਨ ਦਿੱਤਾ ਵੀ ਅਸੀਂ ਆਪਣਾ ਲੈ ਆਈਏ, ਕਲੇਸ਼ ਨਾਲੋਂ ਚੰਗਾ ਤੇ ਅਸੀਂ ਆਪਣੀ ਰਸੋਈ 'ਚ ਕੰਮ ਕਰੀਏ।
ਇਹਨਾਂ ਤੋਂ ਗੁੱਸੇ 'ਚ? ਉਹ ਮੰਮੀ ਥੋੜਾ ਜਿਹਾ ਹੈਗਾ ਵਾ, ਮੈਂ ਕਿਸੇ ਕੰਮ 'ਚ ਲੱਗਾ, ਤੁਹਾਨੂੰ ਕਿਹਾ ਫ੍ਰੀ ਹੋ ਗਿਆ ਮੈਂ ਸਾਰੇ ਕੰਮ ਕਰ ਦੇਣੇ ਆ। ਅੱਜ ਫਿਰ ਤੂੰ ਨਵਾਂ ਫਿਰ ਕਲੇਸ਼ ਇਕੱਠਾ ਕਰ ਲਿਆਂਦਾ ਵਾ ਹੈ।
ਮੈਂ ਕੀ ਕਲੇਸ਼ ਕੱਢਾ ਕਿੱਦਾਂ? ਮੈਂ ਤੁਹਾਨੂੰ ਕਹਿਣ ਦੀ ਨਾ ਮੈਂ ਨਹੀਂ ਜਾਣਾ ਹੈਗਾ। ਫਿਰ ਦੇਖ ਲਓ ਮੰਮੀ, ਮੇਰੀ ਗਲਤੀ ਕੱਢਣ ਦੇ, ਮੈਂ ਤੁਹਾਨੂੰ ਕਹਿ ਕੇ ਗਈ ਨਾ ਤੁਸੀਂ ਗਲਤੀ ਮੇਰੀ ਕੱਢਣੀ ਤੇ ਫਿਰ ਮੇਰੀ ਗਲਤੀ ਕੱਢਣ ਦੇ ਆ।
ਜੇ ਤੈਨੂੰ ਕੰਮ ਹੀ ਤਾਂ ਫਿਰ ਬਾਹਰੋਂ ਰੋਟੀ ਮੰਗਾ ਲਓ, ਬਾਹਰੋਂ ਖਾ ਲਓ।
ਕੀ ਗੱਲ ਹੋਈ ਦੱਸ ਅੱਜ ਕੀ ਗੱਲ ਹੋਈ ਅੱਜ?
ਨਹੀਂ, ਉਹਨਾਂ ਨੇ ਰੋਟੀ ਬਣਾਉਣ ਦਿੱਤੀ। ਮੈਂ ਕਿਹਾ ਸਿਲੰਡਰ ਉੱਪਰ ਲੈ ਜਾਨੀ ਆ, ਇੱਥੇ ਨਾਸ਼ਤਾ ਬਣਾ। ਜੇ ਕੱਲ ਨਹੀਂ ਬਣਾਉਣ ਦਿੱਤਾ, ਮੈਂ ਕਿਹਾ ਕੱਲ ਬਣਾਉਣ ਦੇ ਦਿੰਦੀ ਆ ਤੇ ਕੱਲ ਆਪੇ ਲੜਾਈ ਨਾ ਹੁੰਦੀ। ਮੈਂ ਕਿਹਾ ਨਾ ਮਾਫੀਆ ਮੰਗਦੀ ਆ ਇੱਕ ਦੂਜੇ ਤੋਂ। ਉਹ ਮਨਮੀਤ ਘੜੀਸ ਕੇ ਸਿਲੰਡਰ ਉਹ ਲੈ ਗਈ। ਤੇ ਬੁਲਾਉਣ ਦੇ ਤੁਹਾਨੂੰ ਥੱਲੇ।
ਤੂੰ ਤਾਈ ਜੀ ਨੂੰ ਦੱਸਿਆ? ਤੂੰ ਤਾਈ ਜੀ ਨੂੰ ਦੱਸਿਆ?
ਤਾਈ ਜੀ ਨੇ ਮੈਨੂੰ ਬੁਲਾਇਆ ਸੀ, ਤੁਹਾਨੂੰ ਥੱਲੇ ਬੁਲਾਉਣ ਦੇ ਹੁਣ।
ਉਹਨਾਂ ਨੂੰ ਸਭ ਪਤਾ ਹੁੰਦਾ, ਉਹਨਾਂ ਨੇ ਉਹਨਾਂ ਦੀ ਨਹੀਂ ਗਲਤੀ ਕੱਢਣੀ। ਸਮਝ ਜਾਓ, ਸਮਝ ਜਾ ਭਰਾ, ਤੂੰ ਵੀ ਸਮਝ ਜਾ ਮੇਰੀ ਗੱਲ।
ਮੈਂ ਤੁਹਾਨੂੰ ਕਹਿੰਦੀ ਸੀ ਨਾ ਮੈਨੂੰ ਬਾਲਣ ਬੂਲਣ ਲਿਆ ਦਿਓ, ਮੈਂ ਇੱਥੇ ਉੱਪਰ ਹੀ ਅੱਗ ਬਾਲ ਕੇ ਤੇ ਕਰ ਲੈਣੀ ਸੀ, ਰੋਟੀ ਰੋਟੀ ਬਣਾ ਲੈਣੀ ਸੀ, ਐਵੇਂ ਨਾ ਥੱਲੇ ਜਾਂਦੀ ਨਾ ਕਲੇਸ਼ ਹੁੰਦਾ।
ਚਲੋ ਕੋਈ ਗੱਲ ਨੀ ਅੰਜੂ, ਤੂੰ ਐਂ ਕਰ ਦੂ, ਮੈਨੂੰ ਤੂੰ ਦੋ ਫੁਲਕੇ ਬਣਾ ਕੇ ਲਿਆ ਕੇ ਦੇਣੀ ਆ, ਮੈਂ ਤੇ ਡਿਊਟੀ ਤੇ ਜਾਂਦਾ।
ਨੋ ਸੁਣ ਲਓ ਮੰਮੀ ਜੀ, ਤੁਹਾਡੀ ਰੋਟੀ ਬਣਾਣਾ ਤੇ ਅਸੀਂ ਦੋਵੇਂ ਜਣੀਆਂ ਅਸੀਂ ਭੁੱਖੀਆਂ ਬੈਠੇ ਰਹੀਏ। ਨਾਲੇ ਮੇਰੀ ਗੱਲ ਸੁਣ ਲਓ, ਮੈਂ ਅੱਗੇ ਬੇਇੱਜ਼ਤੀ ਕਰਾਈ ਆ, ਹੁਣ ਨਹੀਂ ਮੈਂ ਜਾਣਾ ਜੁਣਾ ਉਹਨਾਂ ਦੇ ਇੱਥੇ ਨਾਸ਼ਤਾ ਬਣਾਉਣ।
ਉਹ ਜਿੱਥੇ ਮੇਰੀਆਂ ਦੋ ਬਣਾਉਣੀਆਂ ਉੱਥੇ ਤੂੰ ਆਪਣੀਆਂ ਵੀ ਬਣਾ ਲੈਣੀਆਂ ਤੇ ਮੰਮੀ ਦੀ ਵੀ ਬਣਾ ਲਿਆਉਣੀਆਂ ਸੀ।
ਮੇਰੀ ਕੋਈ ਇੱਜ਼ਤ ਹੀ ਹੈ ਨੀ ਗੀ, ਮੈਂ ਬੇਵਕੂਫ ਹੀ ਹੈਗੀ ਆ ਜਿਹੜੀ ਮਿੰਟ ਕੁ ਬਾਅਦ ਜਾਵਾਂ ਤੇ ਉਹਨਾਂ ਕੋਲ ਗੱਲਾਂ ਸੁਣਾਵਾਂ। ਮੈਂ ਨਹੀਂ ਜਾਣਾ, ਸਿਲੰਡਰ ਇੱਥੇ ਆ ਜਾਊਗਾ ਤੇ ਰੋਟੀ ਬਣ ਜਾਊਗੀ, ਨਹੀਂ ਤੇ ਬੈਠੇ ਰਹੋ ਏਦਾਂ ਹੀ।
ਕੋਈ ਗੱਲ ਨਹੀਂ, ਮੈਂ ਕਰ ਲੈਣਾ ਲੱਕੀ ਨਾਲ ਵੀ ਗੱਲ, ਤੁਸੀਂ ਥੱਲੇ ਨਹੀਂ ਆਉਣਾ, ਮੈਂ ਆਪੇ ਗੱਲ ਕਰ ਲੈਣਾ ਵਾ।
ਲਓ ਮੰਮੀ, ਕਹਿ ਗਏ ਆ ਤੁਸੀਂ ਥੱਲੇ ਨਹੀਂ ਆਉਣਾ, ਇਹ ਹੁਣ ਨਿਬੇੜ ਕੇ ਆਉਣਗੇ ਦੇਖਿਓ।
ਤੇ ਕਰ ਲੈਂਦੇ ਇਹਨੂੰ ਗੱਲ।
ਹਾਂ, ਕੋਈ ਗੱਲ ਨਹੀਂ ਹੋਣੀ,
ਚਲੋ ਵੇਖੀ ਜਾਏਗੀ।
ਉਹਨਾਂ ਨੇ ਲਪੇਟ ਲੈਣਾ ਫਿਰ ਇਹਨਾਂ ਨੂੰ। ਤੇ
ਇਹਨੂੰ ਕਹ ਬਾਹਰੋਂ ਲਿਆ ਨਾਸ਼ਤਾ ਤੇ ਬਾਹਰੋਂ ਕਰੋ, ਸਿਆਪਾ ਛੱਡੋ।
ਸਿਲੰਡਰ ਲਿਆਉਂਦੇ ਨਹੀਂ, ਮੈਂ ਕਿਹਾ ਸਿਲੰਡਰ ਲਿਆਓ ਤੇ ਆਪੇ ਸਾਰਾ ਕੰਮ ਖਤਮ ਹੋ ਜੇ, ਨਾ ਮੈਨੂੰ ਬਾਰ-ਬਾਰ ਥੱਲੇ ਜਾਣਾ ਪਵੇ, ਨਾ ਉਹਨਾਂ ਕੋਲ ਬੇਇੱਜ਼ਤੀ ਕਰਾਉਣੀ ਹੋਵੇ।
ਚੁੱਪ ਕਰਕੇ ਨਾ ਬਵੋ, ਕੋਈ ਲੋੜ ਨਹੀਂ ਸਿਰਦਰਦੀ ਲਾਉਣ ਦੀ। ਸਿਲੰਡਰ ਆ ਜਾਏਗਾ ਤੇ ਉੱਤੇ ਰੋਟੀ ਬਣਾ ਲਾਂਗੇ, ਨਹੀਂ ਆਏਗਾ ਤੇ ਬੈਠੀ ਰਹੋ ਏਦਾਂ ਹੀ।